ਓ ਸੁਣੋ ਬਈ, ਸੁਣੋ
ਸੁਣੋ ਸੁਣੋ ਸੁਣੋ ਸੁਣੋ,
ਓ ਸੁਣੋ,
ਦੋ ਮਿੰਟ, ਦੋ ਮਿੰਟ, ਦੋ ਮਿੰਟ।
ਓ ਸੁਣੋ, ਓ ਸੁਣੋ ਬਈ, ਸੁਣੋ ਸੁਣੋ। ਓ ਯਾਰ ਸੁਣੋ, ਇੱਕ ਮਿੰਟ, ਇੱਕ ਮਿੰਟ ਸੁਣੋ ਤੁਸੀਂ ਭਾਈ ਅੰਦਰ ਦੇ।
ਮਾੜੇ ਚੁੱਪ
ਪਹਿਲਾਂ ਤਾਂ ਮੈਂ ਤੁਹਾਨੂੰ ਉਦਾਂ ਦੱਸਦਾ, ਇਹ ਸਾਡੇ ਡਾਢੀ ਤੋਂ ਜਿੱਤ ਕੇ ਆਏ ਆ, ਇਹ ਸਾਡੇ ਭਰਤਗੜ੍ਹ ਤੋਂ ਜਿੱਤ ਕੇ ਆਏ ਆ, ਤੇ ਇੱਕ ਹੋਰ ਅਮੀਰ ਇਹ ਬੜੇ ਪਿੰਡ ਤੋਂ ਜਿੱਤ ਕੇ ਆਏ ਆ ਖਾਲਸਾ ਜੀ।
ਗੁਰਮੇਲ ਜੀ,
ਹੁਣ ਅੱਛਾ, ਉਹ ਅੰਦਰ ਤੇ ਤੁਸੀਂ ਅੰਦਰ ਤੇ ਨਾ?
ਹਾਂਜੀ ਹਾਂਜੀ, ਜਿੱਤ ਜਾ।
ਬਹੂ ਨੂੰ ਕਿੰਨੀ ਦੇਰ ਜਿੱਤ ਗਿਆ, ਜਿੱਤ ਗਿਆ ਜਿੱਤ ਗਿਆ।
ਹੁਣੇ ਜਿੱਤੇ ਜੀ।
ਹੁਣ ਇੱਕ ਇੱਕ ਸਾਡਾ ਜ਼ੋਨ ਫਸਿਆ ਨੰਗਲ, ਗੱਡੀਆਂ ਵਾਲੇ ਸਾਰੇ ਲਾਓ ਸਾਡੇ ਮਗਰ ਤੇ ਆਪਾਂ ਨੰਗਲ ਚੱਲੀਏ।
ਚਲੋ ਜੀ ਚਲੋ, ਚਲੋ ਜੀ, ਚਲੋ ਚਲੋ।
ਉਹ ਐਲਾਨ ਕਰਾ ਕੇ ਤਾਂ ਮੁੜਨਾ।
ਬਾਊ ਜੀ, ਜਿਸ ਜਿਸ ਤਰੀਕੇ ਦੇ ਨਾਲ ਬਾਊ ਜੀ
ਚਲੋ ਚੱਲੀਏ।
ਕੇਪੀ ਰਾਣਾ ਜਿੰਦਾਬਾਦ, ਕੇਪੀ ਰਾਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਜਿਸ ਤਰੀਕੇ ਦੇ
ਇੱਕ ਮਿੰਟ, ਇੱਕ ਮਿੰਟ।
ਬਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇਹ ਰੇੜਕਾ ਲਗਾਤਾਰ ਜਿਹੜਾ ਬਣਿਆ ਰਿਹਾ, ਸਰਕਾਰ
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ। ਪਹਿਲੀ ਗੱਲ ਬਈ, ਗੱਲ ਸੁਣ ਲਓ, ਇਹ ਸ਼ਹੀਦੀ ਦਿਹਾੜੇ ਚੱਲਦੇ ਆ, ਢੋਲ ਢਾਲ ਬੰਦ ਕਰੋ। ਸਾਡੀ ਪਾਰਟੀ ਕੋਈ ਢੋਲ ਢਮੱਕਾ ਨਹੀਂ ਵਜਾਏਗੀ, ਕਹਿ ਦੋ ਸਾਰਿਆਂ ਨੂੰ। ਅਗਲੀ ਗੱਲ ਕਰੋ ਹੁਣ ਹੁਣ ਦੱਸੋ।
ਬੜਾ ਲੇਟ ਹੋ ਗਿਆ ਜੀ, ਰਿਜ਼ਲਟ ਦੁਬਾਰਾ ਰੀਕਾਊਂਟਿੰਗ ਕਰਨੀ ਪਈ, ਕੀ ਕਹੋਗੇ ਇਹਦੇ ਬਾਰੇ?
ਇਹ ਇਹ ਲੋਕਾਂ ਦੇ ਦਿੱਤੇ ਹੋਏ ਫਤਵੇ ਨੂੰ ਬਦਲਣਾ ਚਾਹੁੰਦੇ ਤੇ ਇਸ ਕਰਕੇ ਅੱਠ ਵਜੇ ਤੇ ਇਹ ਗਿਣਤੀ ਕਰੀਬ ਚਾਰ ਵਜੇ ਦੀ ਕੰਪਲੀਟ ਹੋਈ ਹੋਈ ਹੈ। ਇਸੇ ਢੰਗ ਨਾਲ ਨੰਗਲ ਜਿਹੜਾ ਛੋਟੇ ਵਾਲਾ ਜ਼ੋਨ ਹੈ ਸਾਡਾ ਬਲਾਕ ਸੰਮਤੀ ਦਾ, ਉਹਦੀ ਤਿੰਨ ਵਜੇ ਦੀ ਗਿਣਤੀ ਹੋਈ ਹੋਈ ਹੈ। ਚੁਤਾਲੀ ਵੋਟਾਂ ਤੇ ਅਸੀਂ ਜਿੱਤੇ ਹੋਏ ਹਾਂ, ਲੇਕਿਨ ਉਹਦਾ ਐਲਾਨ ਨਹੀਂ ਕਰ ਰਹੇ, ਅਜੇ ਤੱਕ ਰੱਖ ਕੇ ਬੈਠੇ ਆ ਨੰਗਲ। ਹੁਣ ਮੈਂ ਨੰਗਲ ਜਾਊਂਗਾ, ਅਸੀਂ ਉੱਥੇ ਵੀ ਪ੍ਰਾਰਥਨਾ ਕਰਾਂਗੇ ਅਫਸਰਾਂ ਨੂੰ। ਇੱਥੇ ਵੀ ਮੈਂ ਸਮਝਦਾ ਵੀ ਫੇਰ ਵੀ ਇਹਨਾਂ ਨੂੰ ਰੱਬ ਨੇ ਸਮੱਤ ਦੇ ਦਿੱਤੀ ਜਿਹੜਾ ਇਸ ਟਾਈਮ ਵੀ ਇਹਨਾਂ ਨੇ ਕਰਤਾ।
ਬਲਾਕ ਸਾਰੇ ਬਲਾਕਾਂ ਦੇ ਵਿੱਚ ਚਮਕੌਰ ਸਾਹਿਬ, ਰੋਪੜ, ਅਨੰਦਪੁਰ ਸਾਹਿਬ, ਸਾਰੇ ਪਾਸੇ ਜ਼ਿਲ੍ਹੇ ਦੇ ਵਿੱਚ ਜਿਹੜੀ ਕਾਂਗਰਸ ਨੂੰ ਫਤਵਾ ਮਿਲਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੱਡਾ ਭਾਰਾ ਫਤਵਾ ਮਿਲਿਆ। ਲੋਕ ਜਿਹੜੇ ਅੱਜ ਬੜੀ ਬੇਤਾਬੀ ਨਾਲ ਇੰਤਜ਼ਾਰ ਕਰ ਰਹੇ ਸਤਾਈ ਦਾ, ਲੋਕਾਂ ਨੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਇਸ ਸਰਕਾਰ ਤੋਂ ਖਿਲਾਫ, ਲੋਕਾਂ ਨੇ ਆਪਣੇ ਪਿਆਰ ਔਰ ਭਰੋਸੇ ਦਾ ਇਜ਼ਹਾਰ ਕੀਤਾ ਕਾਂਗਰਸ ਪਾਰਟੀ ਦੇ ਵਿੱਚ। ਔਰ ਅੱਜ ਤੁਸੀਂ ਆਨੰਦਪੁਰ, ਜੋ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ, ਆਨੰਦਪੁਰ ਦੇ ਵਿੱਚ ਹਲੇ ਦੋ ਤਿੰਨ ਨਤੀਜੇ ਅਜੇ ਆਣੇ ਬਾਕੀ ਹੈ, ਲੇਕਿਨ ਆਨੰਦਪੁਰ ਦੇ ਵਿੱਚ ਅਸੀਂ ਸਰਸਾ ਨੰਗਲ ਜਿੱਤੇ, ਅਸੀਂ ਭਰਤਗੜ੍ਹ ਜਿੱਤੇ, ਅਸੀਂ ਬੜਾ ਪਿੰਡ ਜਿੱਤੇ, ਅਸੀਂ ਡਾਢੀ ਜਿੱਤੇ, ਅਸੀਂ ਗਰਾ ਜਿੱਤੇ, ਅਸੀਂ ਢੇਰ ਜਿੱਤੇ, ਅਸੀਂ ਇਸੇ ਢੰਗ ਨਾਲ ਆ ਜਿਹੜਾ ਝਿੰਜੜੀ ਹੈ ਇਹ ਜਿੱਤੇ ਹੈ। ਇਸ ਬਲਾਕ ਸੰਮਤੀ ਦੇ ਵਿੱਚ ਸਾਨੂੰ ਕਲੀਅਰ ਮੈਜੋਰਟੀ ਹੈ। ਨੰਗਲ ਦਾ ਹਜੇ ਰਿਜ਼ਲਟ ਅਜੇ ਬਾਕੀ ਆਣਾ ਹੈ।
ਦੋ ਹਜ਼ਾਰ ਸਤਾਈ ਦਾ ਮੁੱਢ ਬੰਨ ਹੋ ਗਿਆ ਜੀ ਲੱਗਦਾ।
ਬੰਨ ਹੋ ਗਿਆ।
ਸੋ ਬਿਲਕੁਲ ਇਹ ਢੋਲ ਤੁਹਾਡੀ ਪਾਰਟੀ ਨਾਲ ਜੁੜੇ ਹੋਏ ਲੋਕ ਵੀ ਵਜਾ ਰਹੇ, ਅੰਦਰ ਜਿਹੜੇ ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੇ ਵਜਾ ਰਹੇ, ਕੋਈ ਕਲੈਰਿਟੀ ਹੈ ਤੁਹਾਨੂੰ ਕਿ ਨਹੀਂ ਹੈ ਇਸ ਸਮੇਂ?
ਅਸੀਂ ਜੇਤੂ ਹੈ ਜੀ।
ਹੂੰ
ਸੌ ਸੋਲਾਂ ਹਾਂਜੀ,
ਐਵੇਂ ਥੋੜੀ ਐਸਡੀਐਮ ਆਪਣਾ ਕਰਕੇ ਚਲੇ ਗਿਆ।
ਫਿਰ ਕਰਦੇ ਹਾਂ ਦੁਬਾਰਾ, ਰੁਕ ਜਾਓ ਜੀ। ਹੂੰ ਹੂੰ
ਕੋਈ ਤੁਹਾਨੂੰ ਪਤਾ ਲੱਗਿਆ ਕੁਝ ਆਫੀਸ਼ੀਅਲੀ ਕਿ ਜੇਤੂ ਹੈ ਜਾਂ ਨਹੀਂ?
ਉਹ ਯਾਰ ਕੱਟ ਤਾਂ ਦੇ ਯਾਰ, ਸਾਨੂੰ ਨਹੀਂ ਆਪ ਨੂੰ ਪਤਾ ਲੱਗਿਆ ਕਰਦਾ ਯਾਰ, ਤੇ ਸਮਾਨ ਪਿਆ ਵਾ ਯਾਰ।
ਤੁਸੀਂ ਆਫੀਸ਼ੀਅਲੀ ਤੁਹਾਨੂੰ ਅਧਿਕਾਰੀਆਂ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ?
ਅਸੀਂ ਜੇਤੂ ਹੈ ਜੀ। ਹਾਂ, ਜਾਣਕਾਰੀ ਜਿਹੜੀ ਪ੍ਰਚੈਟਿੰਗ ਅਫਸਰ ਨੇ ਜਿਹੜੀਆਂ ਸਾਨੂੰ ਕਾਊਂਟਿੰਗ ਸਮੇਂ ਲਿਸਟ ਦਿੱਤੀ ਹੈ, ਉਹਦੇ ਮੁਤਲਕ ਅਸੀਂ ਜੇਤੂ।
ਕਿਹੜੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ?
ਨਹੀਂ, ਹੁਣ ਤੁਹਾਡੀ ਦੁਬਾਰਾ ਰੀਕਾਊਂਟਿੰਗ ਹੋਈ ਆ, ਉਹਦੇ ਚ ਕੀ ਸੀਗਾ?
ਰੀਕਾਊਂਟ ਉਹਦੇ 'ਚ ਉਹਦੀ ਤਸੱਲੀ ਕਰਾਈ ਗਈ, ਜਿਹੜੀਆਂ ਰਿਜੈਕਟ ਵੋਟਾਂ ਦੀਆਂ ਉਦੋਂ ਸਾਰੀ ਇਕੱਲੀ ਇਕੱਲੀ ਦਿਖਾ ਕੇ ਦੁਬਾਰਾ ਗਿਣਤੀ ਕੀਤੀ ਗਈ ਦੁਬਾਰਾ।
ਹਾਂ।
ਉਹਦੀ ਤਸੱਲੀ ਕਰਾਈ, ਸਾਈਨ ਕਰਕੇ ਗਿਆ ਜੀ।
ਕਿੰਨੀਆਂ ਵੋਟਾਂ ਨਾਲ ਤੁਸੀਂ ਜਿੱਤੇ ਹੋ?
ਅਸੀਂ ਘੱਟੋ ਘੱਟ ਸੌ ਵੋਟ ਤੇ ਅੱਗੇ ਹੈ ਜੀ।
ਨਹੀਂ, ਤੁਹਾਨੂੰ ਸਰਟੀਫਿਕੇਟ ਦੇ ਲਈ ਕਿਹਾ ਕਿ ਤੁਸੀਂ ਰੋਪੜ ਜਾਓ? ਕੀ ਤੁਹਾਨੂੰ ਕਿਹਾ ਵੀ ਹੁਣ ਤੁਸੀਂ ਰੋਪੜ ਚਲੇ ਜਾਓ?
ਹਾਂ, ਸਰਟੀਫਿਕੇਟ ਲਈ ਗਿਆ ਹੈ। ਰੋਪੜ ਜਾਓ, ਏਡੀਸੀ ਕੋਲ ਜਾਓ, ਤੁਸੀਂ ਜੇਤੂ ਹੈ। ਐਸਡੀਐਮ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਉਹ ਜਿਹੜਾ ਏਡੀਸੀ ਸਾਹਿਬ ਹੈ, ਉਹਦੇ ਕੀ ਹੈ ਮਤਲਬ ਆਰਓ ਸਾਹਿਬ, ਆਰਓ ਸਾਹਿਬ ਏਡੀਸੀ ਹੈ।
ਅੱਛਾ, ਏਡੀਸੀ, ਹਾਂ, ਪ੍ਰੈਜ਼ਾਈਡਿੰਗ ਆਫੀਸਰ, ਆਰਓ, ਹਾਂ ਜੀ।
ਐਸਡੀਐਮ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਜੇਤੂ ਹੈ, ਤੁਸੀਂ ਉੱਥੇ ਆਪਣਾ ਸਰਟੀਫਿਕੇਟ ਲੈ ਸਕਦੇ ਹੋ।
ਸੋ ਬਿਲਕੁਲ ਇਹ ਚੌਧਰੀ ਪਹੂ ਲਾਲ ਨੇ, ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਅਧਿਕਾਰੀਆਂ ਵੱਲੋਂ ਜ਼ਰੂਰ ਕਿਹਾ ਗਿਆ ਕਿ ਉਹ ਜੇਤੂ ਨੇ, ਪਰੰਤੂ ਸਥਿਤੀ ਕਿਤੇ ਨਾ ਕਿਤੇ ਜਿਹੜੀ ਆ ਉਹ ਬੜੀ ਵਿਚਿੱਤਰ ਜੀ ਬਣੀ ਹੋਈ ਹੈ, ਕਿਉਂਕਿ ਦੋਨੇ ਧਿਰਾਂ ਜਿਹੜੀਆਂ ਨੇ ਉਹ ਲਗਾਤਾਰ ਆਪਣੀ ਆਪਣੀ ਜਿੱਤ ਦਾ ਦਾਅਵਾ ਕਰਦੀਆਂ ਹੋਈਆਂ ਢੋਲ ਢਮੱਕੇ ਦੇ ਨਾਲ ਜਿਹੜੀਆਂ ਇੱਥੋਂ ਬਾਹਰ ਰਵਾਨਾ ਹੋਈਆਂ ਨੇ। ਸੋ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰੰਤੂ ਜਦੋਂ ਐਸਡੀਐਮ ਦੇ ਨਾਲ ਇਸ ਸੰਬੰਧੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਪ੍ਰੈਜ਼ਾਈਡਿੰਗ ਆਫੀਸਰ ਨਹੀਂ ਹੈ, ਇੱਥੋਂ ਦਾ ਆਰਓ ਨਹੀਂ ਹੈ, ਤੇ ਇਸ ਸੰਬੰਧੀ ਜਿਹੜਾ ਹੈ ਉਹ ਨਤੀਜੇ ਜਿਹੜੇ ਨੇ ਉਹ ਖਾਸ ਤੌਰ ਤੇ ਰੋਪੜ ਤੋਂ ਹੀ ਡਿਕਲੇਅਰ ਹੋ ਸਕਦੇ ਨੇ।